ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਟਿਸਟਾ ਬ੍ਰਾਂਡ ਦੇ ਬਟਰ ਕਾਟਨ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ। ਆਲ ਓਵਰ ਸੂਟ ਹੋਣਗੇ ਵਿਦਆਊਟ ਦੁਪੱਟਾ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ। ਬਹੁਤ ਪਿਆਰੀ ਕਲੈਕਸ਼ਨ, ਅੱਜ ਸਾਰੇ ਟਿਸਟਾ ਬ੍ਰਾਂਡ ਦੇ ਸੂਟ ਹੋਣਗੇ, ਬੜੇ ਪਿਆਰੇ ਕਲਰ ਆਪਸ਼ਨ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ। ਟਿਸਟਾ ਬ੍ਰਾਂਡ ਦਾ ਤਾਂ ਸਭ ਨੂੰ ਪਤਾ ਹੀ ਹੈ ਜੀ, ਬਹੁਤ ਅੱਛਾ ਬ੍ਰਾਂਡ ਹੈ ਤੇ ਫੈਬਰਿਕ ਦੀ ਫੁੱਲ ਗਰੰਟੀ ਹੁੰਦੀ ਹੈ। ਤੇ ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ 1500, 1500 ਪ੍ਰਾਈਸ ਰਹਿਣਾ। ਤੇ ਇੱਕ ਗੁੱਡ ਨਿਊਜ਼ ਹੋਰ ਹੈ ਜੀ, ਅੱਜ ਦੀ ਇੱਕ ਦਿਨ ਦੇ ਲਈ ਆਪਾਂ ਸ਼ਿਪਿੰਗ ਵੀ ਫ੍ਰੀ ਕਰੀ ਹੈ। ਜਿੱਥੇ ਮਰਜ਼ੀ ਤੁਸੀਂ ਇੰਡੀਆ ਦੇ ਵਿੱਚ ਸੂਟ ਮੰਗਾਓਗੇ ਤਾਂ ਤੁਹਾਨੂੰ Free Shipping ਦੇ ਨਾਲ ਸਿਰਫ ਅੱਜ ਦੇ ਦਿਨ ਦੇ ਲਈ। ਵੈਸੇ ਤੁਹਾਡੀ ਸ਼ਿਪਿੰਗ ਹੁੰਦੀ ਹੈ ਹਰੇਕ ਸੂਟ ਦੀ, ਪਰ ਅੱਜ ਤੁਹਾਨੂੰ ਸ਼ਿਪਿੰਗ ਵਿੱਚ ਹੀ ਇਨਕਲੂਡਡ ਹੈ। 1500 ਦਾ ਸੂਟ ਪੈਣਾ ਅੱਜ ਤੁਹਾਨੂੰ, ਚਾਹੇ ਇੱਕ ਸੂਟ, ਦੋ ਸੂਟ ਤੁਹਾਨੂੰ Free Shipping ਦੇ ਨਾਲ ਤੁਹਾਡੇ ਕੋਲ ਪਹੁੰਚਣਗੇ। ਤੇ ਬੜੀ ਪਿਆਰੀ ਕਲੈਕਸ਼ਨ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਤਾਂ ਪਲੀਜ਼ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਵੈਸੇ ਸਾਡੇ ਅਲੱਗ ਤੋਂ ਹੁੰਦੇ ਆ, ਪਰ ਅੱਜ ਕੋਰੀਅਰ ਚਾਰਜਿਸ ਵਿੱਚ ਹੀ ਹੈਗੇ, ਇਨਕਲੂਡਡ ਹੈ। ਕੋਈ ਤੁਹਾਨੂੰ ਕੋਰੀਅਰ ਚਾਰਜਿਸ ਐਕਸਟਰਾ ਨਹੀਂ ਪੈਣਗੇ ਸਿਰਫ ਅੱਜ ਦੇ ਦਿਨ ਦੇ ਲਈ। ਤੇ ਸਾਰੇ ਟਿਸਟਾ ਬ੍ਰਾਂਡ ਦੇ ਸੂਟ ਹੋਣਗੇ, ਕੋਈ ਲਾਈਨਿੰਗ ਨਹੀਂ ਲੱਗਣੀ ਜੀ ਸੂਟਾਂ ਨੂੰ। ਤੇ ਬਾਕੀ ਜਿਨ੍ਹਾਂ ਨੂੰ ਜਿਵੇਂ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਪਰ ਹਰ ਇੱਕ ਤਰ੍ਹਾਂ ਦੀ ਸਟਿਚ ਕਰਾ ਕੇ, ਜਿਵੇਂ ਕੁਝ ਵੀ ਤੁਸੀਂ ਸਟਿਚ ਕਰਵਾਉਣਾ, ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨਿੰਗ ਦੇ ਨਾਲ ਤੁਸੀਂ ਸਟਿਚ ਕਰਾ ਕੇ ਵੀ ਮੰਗਾ ਸਕਦੇ ਹੋ ਸੂਟਾਂ ਨੂੰ। ਜਿਨ੍ਹਾਂ ਨੇ ਨਾਲ ਦੁਪੱਟਾ ਡਾਈ ਕਰਾ ਕੇ ਮੰਗਾਉਣਾ, ਵਿਦ ਦੁਪੱਟਾ ਵੀ ਸੂਟ ਮੰਗਵਾ ਸਕਦੇ ਹੋ ਤੁਸੀਂ। ਅੱਜ ਦਾ ਜਿਹੜੇ ਆਪਾਂ ਅੱਜ ਦੇ ਸੂਟ ਦਿਖਾਵਾਂਗੇ ਤੁਹਾਨੂੰ, ਕਿਉਂਕਿ ਵਿਦਆਊਟ ਦੁਪੱਟਾ ਸੂਟ ਹੈ। ਤੇ ਅੱਜ ਆਪਾਂ ਕੱਢਣਾ ਹੋਏਗਾ ਲਾਸਟ ਦੇ ਵਿੱਚ ਲੱਕੀ ਵਿਨਰ ਵੀ ਕੱਢਣਾ ਆਪਾਂ ਨੇ ਕਮੈਂਟ ਦੇ ਵਿੱਚੋਂ, ਪੂਰੇ ਵੀਕ ਦੇ ਵਿੱਚੋਂ ਜਿਹੜੀ ਵੀਡੀਓ ਦੇ ਵਿੱਚ ਆਪਾਂ ਨੂੰ ਸਭ ਤੋਂ ਜ਼ਿਆਦਾ ਕਮੈਂਟ ਹੋਣਗੇ, ਉਹਦੇ ਵਿੱਚੋਂ ਹੀ ਆਪਾਂ ਸਕਰੋਲ ਕਰਕੇ ਕੱਢਾਂਗੇ ਲੱਕੀ ਵਿਨਰ। ਤੇ ਉਹਨਾਂ ਨੂੰ ਮਿਲਣਾ ਜੀ ਕਾਟਨ ਦਾ ਆਲ ਓਵਰ ਸੂਟ ਪਿਓਰ ਦੁਪੱਟੇ ਦੇ ਨਾਲ। ਅੱਜ ਇਹ ਵਾਲਾ ਸੂਟ ਆਪਾਂ ਉਹਨਾਂ ਨੂੰ ਗਿਫਟ ਕਰਾਂਗੇ। ਇਹ ਆਪਾਂ ਕੱਢਾਂਗੇ ਲਾਸਟ ਦੇ ਵਿੱਚ। ਤੇ ਟਿਸਟਾ ਬ੍ਰਾਂਡ ਦੀ ਵੀਡੀਓ ਰਹਿਣੀ। ਪਰ ਇੱਕ ਅਨਾਉਂਸਮੈਂਟ ਹੋਰ ਹੈ ਜੀ, ਚਾਹੇ ਤੁਸੀਂ ਘਰ ਤੋਂ ਲੋਕਲ ਹੋ, ਘਰ ਤੋਂ ਸੂਟ ਬੁੱਕ ਕਰਾਉਂਦੇ ਹੋ ਤਾਂ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਨੀ ਪੈਣੀ ਹੈ ਜੀ। ਕੋਈ ਵੀ ਵਿਦਆਊਟ ਬੁਕਿੰਗ ਮੈਂ ਕੋਈ ਵੀ ਸੂਟ ਨਹੀਂ ਕਿਸੇ ਦਾ ਵੀ ਰੱਖਣਾ ਹੈਗਾ, ਕਿਉਂਕਿ ਕਾਫੀ ਜ਼ਿਆਦਾ ਹੁਣ ਮੈਨੂੰ ਪ੍ਰੋਬਲਮ ਆ ਰਹੀ ਹੈ ਲੋਕਲ ਕਸਟਮਰ ਦੀ ਵੀ ਖਾਸ ਕਰਕੇ। ਸੂਟ ਰਖਵਾ ਲੈਂਦੇ ਆ, ਫਿਰ ਚੱਕਣ ਨਹੀਂ ਆਉਂਦੇ ਹੈਗੇ, ਕਿਉਂਕਿ ਪੇਮੈਂਟ ਪੈਂਡਿੰਗ ਪਈ ਰਹਿੰਦੀ ਹੈ। ਤੇ ਆਪਣਾ ਆਨਲਾਈਨ ਹੀ ਪੇਮੈਂਟ ਕਰਾ ਕੇ ਤੁਸੀਂ ਸੂਟ ਬੁੱਕ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਹੈ, ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਲੈਕ ਕਲਰ ਦੇ ਵਿੱਚ ਹੈ ਜੀ, ਮਲਟੀ ਪ੍ਰਿੰਟ ਦੇ ਵਿੱਚ।
ਪੂਰਾ ਆਲ ਓਵਰ ਸੂਟ ਰਹਿਣਾ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ ਹੈ। ਜਲਦੀ ਜਲਦੀ ਵੀਡੀਓ ਬਣਾਵਾਂਗੇ ਕਿਉਂਕਿ ਆਪਾਂ ਲੱਕੀ ਵਿਨਰ ਵੀ ਕੱਢਣਾ ਲਾਸਟ ਦੇ ਵਿੱਚ। ਪੂਰੇ 5 ਮੀਟਰ ਦੀ ਕੱਟ ਰਹੂਗੀ ਸੂਟ ਦੀ, ਬਿਲਕੁਲ ਕੋਈ ਘੱਟ ਨਹੀਂ ਰਹਿਣੀ। 5 ਮੀਟਰ ਦੀ ਕੱਟ ਰਹਿਣੀ, ਵਿਦਆਊਟ ਦੁਪੱਟਾ, ਕੋਈ ਸੀ ਥਰੂ ਨਹੀਂ ਹੈਗਾ। ਬਟਰ ਕਾਟਨ ਦੇ ਵਿੱਚ ਬਹੁਤ ਸੌਫਟ ਦੇ ਵਿੱਚ ਫੈਬਰਿਕ ਹੈ। ਕਈ ਵਾਰੀ ਆਪਣੇ ਕੋਲ ਦੁਪੱਟੇ ਹੁੰਦੇ ਵੀ ਆ ਘਰੇ। ਇਹ ਦੇਖੋ, ਬਹੁਤ ਪਿਆਰੇ ਪ੍ਰਿੰਟ ਦੇ ਨਾਲ, ਕੋਈ ਸ਼ਰਿੰਕੇਜ ਨਹੀਂ ਹੁੰਦੀ, ਕੋਈ ਕਲਰ ਨਹੀਂ ਨਿਕਲਦਾ। ਜਿਹੜਾ ਮਰਜ਼ੀ ਕਲਰ ਤੁਸੀਂ ਲਓਗੇ, ਐਜ਼ it is ਹੀ ਰਹਿਣਾ। ਟਿਸਟਾ ਬ੍ਰਾਂਡ ਦੇ ਸੂਟ ਅੱਜ ਦੇ 1500 ਪ੍ਰਾਈਸ ਵਿਦ ਸ਼ਿਪਿੰਗ। ਇਹ ਦੇਖੋ, ਬਹੁਤ ਸੋਹਣਾ ਸੂਟ ਹੈ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਨੈਕਸਟ ਆ ਗਿਆ ਬੜਾ ਸੋਹਣਾ ਮੈਰੂਨ ਕਲਰ ਦੇ ਵਿੱਚ। ਪ੍ਰਿੰਟ ਸਾਰੇ ਦੇਖਿਓ ਤੁਸੀਂ, ਕਿੰਨੇ ਪਿਆਰੇ ਪ੍ਰਿੰਟ ਹੈ। ਪ੍ਰੋਪਰ ਮੈਰੂਨ ਵੀ ਨਹੀਂ ਕਹਿ ਸਕਦੇ, ਬਹੁਤਾ ਕਾਲਸ ਤੇ ਨਹੀਂ ਹੈਗਾ। ਪ੍ਰਿੰਟ ਮਲਟੀ ਪ੍ਰਿੰਟ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ। ਹਲਕੀ ਫੁਲਕੀ ਕੋਈ ਲੇਸਿਸ ਦੀ ਡਿਜ਼ਾਈਨਿੰਗ ਕਰਾ ਕੇ ਵੀ ਇਹਨਾਂ ਨੂੰ ਸਟਿਚ ਕਰਾ ਸਕਦੇ ਆ। ਵਿਦਆਊਟ ਵੀ, ਲੇਸਿਸ ਤੋਂ ਬਿਨਾ ਵੀ ਐਵੇਂ ਸਟਿਚ ਕਰਾ ਸਕਦੇ ਹੋ ਜੀ ਸੂਟਾਂ ਨੂੰ। ਦੇਖੋ ਕਿੰਨੀ ਪਿਆਰੀ, ਕਿਉਂਕਿ ਫੈਬਰਿਕ ਹੀ ਨਹੀਂ ਖਰਾਬ ਹੋਣਾ। ਅੱਜ ਤਾਂ ਬਹੁਤ ਜ਼ਿਆਦਾ ਬੈਨੀਫਿਟ ਹੈ ਜੀ ਇਹਨਾਂ ਸੂਟਾਂ ਦੇ ਵਿੱਚ। ਇੱਕ ਤਾਂ ਸ਼ਿਪਿੰਗ ਫ੍ਰੀ ਹੈ ਤੁਹਾਨੂੰ, 1500 ਪ੍ਰਾਈਸ ਦੇ ਨਾਲ ਸੂਟ ਰਹਿਣਗੇ। ਇਹਦੇ ਵਿੱਚ ਸੇਮ ਜਿਹੜਾ ਮੈਂ ਤੁਹਾਨੂੰ ਹੁਣੇ ਦਿਖਾਇਆ, ਉਹਦੇ ਨਾਲ ਦਾ ਹੈਗਾ ਇਹ ਬਲੂ। ਬਹੁਤ ਸੌਫਟ ਫੈਬਰਿਕ ਹੈ। ਸਾਰੇ ਸੂਟ ਟਿਸਟਾ ਬ੍ਰਾਂਡ ਦੇ ਰਹਿਣਗੇ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹਦੇ ਨਾਲ ਜਿਹੜਾ ਮਰਜ਼ੀ ਤੁਸੀਂ ਦੁਪੱਟਾ ਲੈ ਸਕਦੇ ਹੋ, ਚਾਹੇ ਬਲੂ ਦੁਪੱਟਾ ਲੈ ਲਓ, ਮਜੰਟਾ ਦੁਪੱਟਾ ਲੈ ਲਓ, ਚਾਹੇ ਸਕਿਨ ਕਲਰ ਦਾ ਦੁਪੱਟਾ ਲੈ ਲਓ। ਹਲਕੀ ਜਿਹੀ ਕੋਈ ਲੇਸ ਲਗਾ ਕੇ ਉਸੇ ਕਲਰ ਦਾ ਦੁਪੱਟਾ ਯੂਜ਼ ਕਰ ਸਕਦੇ ਹੋ ਜੀ ਇਹਦੇ ਨਾਲ। 1500 ਪ੍ਰਾਈਸ ਹੈ। ਨੈਕਸਟ ਆ ਗਿਆ ਬਹੁਤ ਸੋਹਣਾ ਗਾਜਰੀ ਕਲਰ ਦੇ ਵਿੱਚ, ਕਿਉਂਕਿ ਟਿਸਟਾ ਬ੍ਰਾਂਡ ਦਾ ਸੂਟ ਨਹੀਂ ਕਦੇ ਵੀ ਖਰਾਬ ਹੁੰਦਾ, ਐਜ਼ it is ਹੀ ਰਹਿਣਾ। ਇਹ ਦੇਖੋ, ਬਹੁਤ ਸੋਹਣਾ ਗਾਜਰੀ ਕਲਰ ਦੇ ਵਿੱਚ ਹੈ ਜੀ। ਇਹਦੇ ਨਾਲ ਵੀ ਬੇਸ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ ਤੁਸੀਂ, ਸਕਿਨ ਕਲਰ ਦਾ ਕਰੀਮ ਦੁਪੱਟਾ ਵੀ ਬਹੁਤ ਸੋਹਣਾ ਲੱਗਣਾ। ਆਲ ਓਵਰ ਸੂਟ ਰਹਿਣਗੇ ਬਿਨਾਂ ਦੁਪੱਟੇ ਤੋਂ। ਨੈਕਸਟ ਆ ਗਿਆ ਇਹ ਬਹੁਤ ਸੋਹਣਾ ਸਿੰਗਲ ਪ੍ਰਿੰਟਿੰਗ ਦੇ ਵਿੱਚ ਹੈ। ਸਿੰਗਲ ਪ੍ਰਿੰਟਿੰਗ ਦੇ ਵਿੱਚ ਦੇਖੋ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਸੂਟ। ਗ੍ਰੇ ਬਲੈਕ ਜਿਹਾ ਕਲਰ ਹੈ, ਅਲੱਗ ਜਿਹਾ ਹੀ ਹੈ ਤਾਂ ਬਲੈਕ ਟੋਨ ਤੇ ਹੈ, ਪੂਰਾ ਜੈਟ ਬਲੈਕ ਨਹੀਂ ਹੈਗਾ ਜੀ ਇਹ ਵਾਲਾ ਸੂਟ। ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਪੂਰਾ ਆਲ ਓਵਰ ਸੂਟ ਰਹਿਣਾ, 5 ਮੀਟਰ ਦੀ ਕੱਟ, ਬਿਲਕੁਲ ਸੌਫਟ ਦੇ ਵਿੱਚ। ਨੈਕਸਟ ਆ ਗਿਆ, ਕਰੀਮ ਬੇਸ ਹੈ ਸੂਟ ਦਾ, ਬੇਸ ਕਰੀਮ ਹੈ ਜੀ ਸੂਟ ਦਾ ਤੇ ਬੜਾ ਸੋਹਣਾ ਮਲਟੀ ਪ੍ਰਿੰਟ ਦੇ ਵਿੱਚ। ਇਹਦੇ ਨਾਲ ਯੈਲੋ ਦੁਪੱਟੇ ਨਾਲ ਵੈਸੇ ਜ਼ਿਆਦਾ ਗ੍ਰੇਸ ਆਣੀ ਹੈ ਜੀ ਸੂਟ ਦੀ। ਦੇਖੋ, ਪ੍ਰਿੰਟ ਨਾ ਤਾਂ ਜ਼ਿਆਦਾ ਵੱਡਾ, ਕੋਈ ਟਰਾਂਸਪੇਰੈਂਟ ਨਹੀਂ ਹੈਗਾ, ਕੋਈ ਲਾਈਨਿੰਗ ਨਹੀਂ ਲੱਗਣੀ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਹੈਗੇ ਆਪਣੇ ਅੱਜ ਦੇ ਇਹ।
ਪ੍ਰਿੰਟ ਦੇਖੋ ਕਿੰਨਾ ਪਿਆਰਾ। ਯੈਲੋ ਕਲਰ ਦੇ ਵਿੱਚ ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਸੂਟ। ਬਹੁਤ ਸੋਹਣਾ ਕੱਪੜਾ ਹੈ, ਜਿਵੇਂ ਮਰਜ਼ੀ, ਜਿਵੇਂ ਅੱਜ ਕੱਲ੍ਹ ਫਰਸ਼ੀ ਸਲਵਾਰ ਦਾ ਟ੍ਰੈਂਡ ਹੈ, ਤੁਸੀਂ ਫਰਸ਼ੀ ਸਲਵਾਰਾਂ ਨਾਲ ਜਿਵੇਂ ਮਰਜ਼ੀ ਕੋਈ ਗੋਲ ਘੇਰੇ ਵਾਲਾ, ਜਿਵੇਂ ਮਰਜ਼ੀ ਇਹਨਾਂ ਨੂੰ ਸਟਿਚ ਕਰਾ ਸਕਦੇ ਹੋ। ਨੈਕਸਟ ਆ ਗਿਆ ਬਲੂ ਕਲਰ ਦੇ ਵਿੱਚ, ਬੜਾ ਸੋਹਣਾ ਮੋਰ ਪੰਖੀ ਬਲੂ ਕਲਰ ਹੈ ਤੇ ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ ਜੀ। ਕਈ ਵਾਰੀ ਆਪਣੇ ਕੋਲ ਪਿਓਰ ਦੇ ਦੁਪੱਟੇ, ਚਨੌਨ ਦੇ, ਫੁੱਲ ਪਿਓਰ ਦੇ ਦੁਪੱਟੇ ਪਏ ਹੁੰਦੇ ਘਰੇ, ਕਿਉਂਕਿ ਵਧੀਆ ਸੂਟਾਂ ਨਾਲ ਹੀ ਸੋਹਣੇ ਲੱਗਦੇ ਆ। ਦੇਖੋ ਕਲਰ ਕਿੰਨਾ ਪਿਆਰਾ ਇਹ ਵਾਲੇ ਸੂਟ ਦਾ ਵੀ। ਪਿਆਰੇ ਸੂਟ ਅੱਜ ਦੇ। ਨੈਕਸਟ ਆ ਗਿਆ, ਅੱਜ ਆਪਣੇ ਕੋਲ ਕਾਫੀ ਸਾਰੇ ਸੂਟ ਹੈ, ਪਰ ਬੁਕਿੰਗ ਜਲਦੀ ਕਰਵਾਇਓ ਕਿਉਂਕਿ ਇਹ ਵਾਲੇ ਸੂਟ ਬਹੁਤ ਜਲਦੀ ਸੇਲ ਹੋ ਜਾਂਦੇ ਆ। ਇਹ ਦੇਖੋ, ਜੇ ਪਿੰਕ ਦੁਪੱਟਾ ਹੈਗਾ ਤੁਹਾਡੇ ਕੋਲ, ਪਿੰਕ ਗਾਜਰੀ, ਇਹ ਵਾਲੇ ਸੂਟ ਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਸਭ ਤੋਂ ਹਟ ਕੇ ਪ੍ਰਿੰਟਿੰਗ ਹੈ। ਆਲ ਓਵਰ ਸੂਟ ਬਹੁਤ ਹੀ ਸੌਫਟ ਫੈਬਰਿਕ ਹੈ, ਟਿਸਟਾ ਬ੍ਰਾਂਡ ਦੇ ਸੂਟ ਹੈ ਜੀ, ਬਟਰ ਕਾਟਨ ਦੇ ਵਿੱਚ ਵਿਦਆਊਟ ਦੁਪੱਟਾ, 1500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪਰਪਲ ਫਲਾਵਰਸ ਦੇ ਨਾਲ, ਜਿਨ੍ਹਾਂ ਕੋਲ ਪਰਪਲ ਕਲਰ ਦਾ ਦੁਪੱਟਾ ਹੈ, ਇਹ ਸੂਟ ਬੈਸਟ ਹੈ ਜੀ। ਕਿੰਨਾ ਪਿਆਰਾ। ਐਜ਼ it is ਹੀ ਰਹਿਣਾ, ਜਿੰਨਾ ਮਰਜ਼ੀ ਧੋ ਲਓਗੇ ਸੂਟ ਨੂੰ, ਬਿਲਕੁਲ ਖਰਾਬ ਨਹੀਂ ਹੋਣਾ। ਨੈਕਸਟ ਆ ਗਿਆ ਗ੍ਰੇ ਕਲਰ। ਬਹੁਤ ਪਿਆਰਾ work, sorry, print, butter cotton ਦੇ ਵਿੱਚ ਸੂਟ ਹੈ ਜੀ, ਟਿਸਟਾ ਬ੍ਰਾਂਡ ਦਾ। ਗ੍ਰੇ ਬੇਸ ਹੈ ਸੂਟ ਦਾ, ਇਹਦੇ ਨਾਲ ਗ੍ਰੇ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ, ਮਜੈਂਟਾ ਕਲਰ ਦਾ ਦੁਪੱਟਾ ਵੀ ਬਹੁਤ ਸੋਹਣਾ ਲੱਗਣਾ ਹੈ ਤੇ ਪ੍ਰਿੰਟਿੰਗ ਬਹੁਤ ਪਿਆਰੀ ਹੈ। ਨੈਕਸਟ ਆ ਗਿਆ, ਇਹਨਾਂ 'ਚ ਤਾਂ ਬਹੁਤ ਬੈਨੀਫਿਟ ਹੈ ਜੀ। ਅੱਜ ਤੁਹਾਨੂੰ 1500 ਦੇ ਵਿੱਚ ਵਿਦ ਸ਼ਿਪਿੰਗ, ਉਹ ਵੀ ਟਿਸਟਾ ਬ੍ਰਾਂਡ ਦਾ ਸੂਟ ਮਿਲ ਰਿਹਾ। ਇਹ ਤਾਂ ਆਪਾਂ ਸੈਟਰਡੇ ਦੀ ਆਫਰ ਕਰਕੇ ਆਪਾਂ ਨੇ ਕਰਿਆ। ਯੈਲੋ ਮਸਟਰਡ ਕਲਰ ਹੈ, ਪ੍ਰਿੰਟ ਇਹਦਾ ਵੀ ਬੜਾ ਪਿਆਰਾ ਹੈ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਇਹ ਵਾਲਾ ਸੂਟ। ਜਿਵੇਂ ਦਾ ਮਰਜ਼ੀ ਇਹਦੇ ਨਾਲ ਦੁਪੱਟਾ ਲੈ ਸਕਦੇ ਹੋ ਤੁਸੀਂ। ਨੈਕਸਟ ਆ ਗਿਆ ਬੜਾ ਸੋਹਣਾ ਸਰਦਾਰੀ ਪ੍ਰਿੰਟ, ਜਿਵੇਂ ਥੋੜਾ ਜਿਹਾ ਮੰਮੀਆਂ ਨੂੰ ਪਸੰਦ ਹੁੰਦੇ ਆ ਸੂਟ। ਰਸਟ ਕਲਰ ਦਾ ਦੁਪੱਟੇ ਨਾਲ ਇਹ ਸੂਟ ਬਹੁਤ ਪਿਆਰੀ ਲੁੱਕ ਆਣੀ ਹੈ। ਦੇਖੋ ਕਿੰਨਾ ਪਿਆਰਾ ਹੈ, ਰਸਟ ਮੈਰੂਨ ਜਿਹਾ ਦੁਪੱਟਾ, ਆਲ ਓਵਰ ਸੂਟ, ਸਕਿਨ ਬੇਸ ਹੈ ਸੂਟ ਦਾ, ਆਲ ਓਵਰ ਸੂਟ ਹੈ ਜੀ। ਇਹ ਸੇਮ ਪ੍ਰਿੰਟ ਦੇ ਵਿੱਚ ਇੱਕ ਕਲਰ ਹੋਰ ਹੈ, ਸੇਮ ਦੇ ਵਿੱਚ ਹੀ ਹੈ।
ਬਹੁਤ ਸੋਹਣੀ ਪ੍ਰਿੰਟਿੰਗ ਹੈ। 1500 ਪ੍ਰਾਈਸ ਹੈ ਜੀ, 1500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਮਿਲਟਰੀ ਗ੍ਰੀਨ ਜਿਹਾ ਕਲਰ ਹੈ, ਡਿਫਰੈਂਟ ਜਿਹਾ ਹੀ। ਇਹ ਵੀ ਪ੍ਰਿੰਟ ਸਦਾਬਹਾਰ ਹੈ ਜੀ, ਜਿੰਨੀ ਵਾਰੀ ਆਉਂਦਾ ਉਨੀ ਵਾਰੀ ਸੇਲ ਹੋ ਜਾਂਦਾ। ਬਹੁਤ ਪਿਆਰਾ ਪ੍ਰਿੰਟ ਹੈ। ਪਿੰਕ ਦੁਪੱਟੇ ਨਾਲ ਵੀ ਬਹੁਤ ਸੋਹਣਾ ਲੱਗਣਾ ਇਹ। ਬੇਸ ਕਲਰ ਦਾ ਤੁਸੀਂ ਮਿਲਟਰੀ ਗ੍ਰੀਨ ਕਲਰ ਦਾ ਦੁਪੱਟਾ ਲੈ ਲਓਗੇ, ਉਹ ਵੀ ਬਹੁਤ ਸੋਹਣਾ ਲੱਗਣਾ ਇਹਦੇ ਨਾਲ। ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ, ਇਹ ਬਲੂ ਜਿਹਾ ਕਲਰ ਹੈ, ਪਰਪਲ ਜਿਹਾ ਕਲਰ ਹੈ, ਬਲੂ ਵੀ ਨਹੀਂ ਕਹਿ ਸਕਦੇ। ਸੇਮ ਇਸੇ ਸੂਟ ਦੇ ਨਾਲ ਦਾ ਇਹ ਲੁੱਕ ਹੈ। ਸੋਹਣਾ ਸੂਟ 1500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਗ੍ਰੀਨ ਕਲਰ। ਕਿੰਨਾ ਪਿਆਰਾ ਗ੍ਰੀਨ। ਇਹਦੇ ਨਾਲ ਯੈਲੋ ਦੁਪੱਟਾ ਵੀ ਲੈ ਸਕਦੇ ਹੋ, ਬੇਸ ਕਲਰ ਦਾ ਦੁਪੱਟਾ ਵੀ ਬਹੁਤ ਸੋਹਣਾ ਲੱਗਣਾ ਸੂਟ ਦਾ। ਤੇ ਨੈਕਸਟ ਆ ਗਿਆ, ਦੇਖੋ, ਇਹ ਵੀ ਬਹੁਤ ਸੋਹਣਾ ਗਾਜਰੀ ਰੰਗ ਦੇ ਵਿੱਚ ਹੈ ਜੀ ਸੂਟ, ਅਲੱਗ ਜਿਹਾ ਹੀ ਕਲਰ ਹੈ ਗਾਜਰੀ ਵੀ, ਤੇ ਨਾਲ ਕਰੀਮ ਰੰਗ ਦੇ ਫਲਾਵਰਸ ਦੇ ਨਾਲ ਇਹ ਸੂਟ ਦੀ ਗ੍ਰੇਸ ਦੇਖੋ ਕਿੰਨੀ ਪਿਆਰੀ ਹੈ। ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਹੋਣਗੇ। ਵਿਦਆਊਟ ਦੁਪੱਟਾ ਬਟਰ ਕਾਟਨ ਦੇ ਸੂਟ ਹੈ ਜੀ, ਟਿਸਟਾ ਬ੍ਰਾਂਡ ਦੇ, 1500 ਪ੍ਰਾਈਸ ਵਿਦ ਸ਼ਿਪਿੰਗ। ਹੁਣ ਇਹ ਦੇਖੋ ਪਿੰਕ ਕਲਰ, ਇਹ ਕਿੰਨਾ ਪਿਆਰਾ ਸੂਟ ਹੈ। ਜਿਵੇਂ ਮਰਜ਼ੀ ਤੁਸੀਂ ਆਪਣੇ ਅਕੋਰਡਿੰਗ ਡਿਜ਼ਾਈਨਿੰਗ ਕਰਾ ਕੇ ਇਹਨੂੰ ਸਟਿਚ ਕਰਾ ਸਕਦੇ ਹੋ। ਕਲਰ ਬਹੁਤ ਸੋਹਣਾ, ਇਹਦੇ ਨਾਲ ਕਰੀਮ ਦੁਪੱਟਾ, ਸਕਿਨ ਕਲਰ ਦਾ ਦੁਪੱਟਾ, ਜਿਹੜਾ ਮਰਜ਼ੀ ਦੁਪੱਟਾ ਲੈ ਸਕਦੇ ਹੋ ਸੂਟ ਦੇ ਨਾਲ। ਤੇ ਹਲਕੀ ਫੁਲਕੀ ਕੋਈ ਡਿਜ਼ਾਈਨਿੰਗ ਕਰਾ ਕੇ ਇਹਦੇ ਤੇ ਹਲਕਾ ਫੁਲਕਾ ਕੋਈ ਵਰਕ ਕਰਾ ਕੇ, ਆਊਟਲਾਈਨਿੰਗ ਕਰਾ ਕੇ ਵੀ ਇਹਨੂੰ ਸੂਟ ਨੂੰ ਬਣਾ ਸਕਦੇ ਹੋ ਤੁਸੀਂ। ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਆ। ਕਨਫਿਊਜ਼ ਜ਼ਰੂਰ ਹੋਵੋਗੇ ਤੁਸੀਂ ਅੱਜ ਦਾ ਸੂਟ ਲੈਣ ਲੱਗੇ, ਕਿਉਂਕਿ ਕੱਪੜਾ ਹੀ ਬਹੁਤ ਜ਼ਿਆਦਾ ਫਾਈਨ ਹੈ। ਤੇ ਪ੍ਰਿੰਟਿੰਗ ਦੇਖੋ ਸੂਟਾਂ ਦੀ, ਦੇਖੋ ਫਲਾਵਰ ਪ੍ਰਿੰਟ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ, 1500 ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਦੇਖੋ, ਜਿਹੜਾ ਤੁਹਾਨੂੰ ਦਿਖਾਇਆ, ਇਹਦੇ ਨਾਲ ਮਜੰਟਾ ਡਾਰਕ ਰਾਣੀ ਕਲਰ ਜਿਹੜਾ ਕਾਲਸ ਤੇ ਹੁੰਦਾ, ਉਸ ਕਲਰ ਦਾ ਦੁਪੱਟਾ ਸੋਹਣਾ ਲੱਗਣਾ। ਉਸੇ ਪ੍ਰਿੰਟ ਦੇ ਵਿੱਚ ਹੈਗਾ ਇਹ ਵਾਲਾ। ਇਸ ਸੂਟ ਦੇ ਨਾਲ ਚਾਹੇ ਗ੍ਰੀਨ ਦੁਪੱਟਾ ਲੈ ਲਓ, ਚਾਹੇ ਮਸਟਰਡ ਦੁਪੱਟਾ, ਦੋਨੋਂ ਦੁਪੱਟਿਆਂ ਦੇ ਨਾਲ ਬਹੁਤ ਪਿਆਰੀ ਲੁੱਕ ਆਣੀ ਜੀ ਇਹ ਵਾਲੇ ਸੂਟ ਦੀ। ਦੇਖੋ, ਆਲ ਓਵਰ ਸੂਟ ਹੈ ਜੀ ਟਿਸਟਾ ਬ੍ਰਾਂਡ ਦੇ, ਬਟਰ ਕਾਟਨ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ, ਕੋਈ ਸੀ ਥਰੂ ਨਹੀਂ ਹੈ। ਨੈਕਸਟ ਆ ਗਿਆ ਦੇਖੋ ਬਲੂ ਫਲਾਵਰ ਦੇ ਵਿੱਚ, ਇੱਕੇ ਪ੍ਰਿੰਟ ਦੇ ਵਿੱਚ ਦਿਖਾ ਰਹੀ ਹਾਂ ਮੈਂ ਹੁਣ ਤੁਹਾਨੂੰ ਸੂਟ। ਬਲੂ ਕਲਰ ਦੇ ਪ੍ਰਿੰਟ ਦੇ ਵਿੱਚ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ, ਆਲ ਓਵਰ ਸੂਟ ਹੈ।
ਨੈਕਸਟ ਆ ਗਿਆ ਬਹੁਤ ਪਿਆਰਾ ਪ੍ਰਿੰਟ ਹੈ। ਤੇ ਨੈਕਸਟ ਪ੍ਰਿੰਟ ਸਟਾਰਟ ਕਰਦੇ ਹਾਂ। ਬਹੁਤ ਸੋਹਣਾ ਅਲੱਗ ਜਿਹਾ ਹੀ ਕਲਰ ਹੈ ਤੇ ਪ੍ਰਿੰਟਿੰਗ ਦੇਖੋ ਸੂਟ ਦੀ। ਜਿਹੋ ਜਿਹਾ ਮਰਜ਼ੀ ਕੋਈ ਸਕਿਨ ਲੇਸ ਨਾਲ ਤੁਸੀਂ ਇਹਨੂੰ ਲਾਈਟ ਰੱਖਣਾ ਤਾਂ ਸਕਿਨ ਕਲਰ ਦੀ ਲੇਸ ਨਾਲ ਡਿਜ਼ਾਈਨਿੰਗ ਕਰ ਸਕਦੇ ਹੋ ਜਾਂ ਫਿਰ ਕਲਰਫੁਲ। ਬਹੁਤ ਪਿਆਰੀ ਲੁੱਕ ਆਣੀ ਹੈ ਜੀ ਸੂਟ ਦੀ। ਤੇ ਨੈਕਸਟ ਆ ਗਿਆ ਬਲੂ ਕਲਰ। ਬਲੂ ਕਲਰ ਦੇ ਵਿੱਚ ਡਾਰਕ ਨੇਵੀ ਬਲੂ ਕਲਰ ਹੈ ਜੀ। ਦੇਖੋ ਬੇਸ ਇਹਦਾ, ਬਹੁਤ ਪਿਆਰੀ ਪ੍ਰਿੰਟਿੰਗ, ਆਲ ਓਵਰ ਸੂਟ ਹੈ ਜੀ ਟਿਸਟਾ ਬ੍ਰਾਂਡ ਦਾ। ਨੈਕਸਟ ਆ ਗਿਆ, ਦੇਖੋ ਕਿੰਨਾ ਪਿਆਰਾ। ਵਾਈਨ ਕਲਰ ਦਾ ਦੁਪੱਟਾ ਜਾਂ ਸਕਿਨ ਦੁਪੱਟੇ ਦੇ ਨਾਲ ਬਹੁਤ ਪਿਆਰੀ ਲੁੱਕ ਆਣੀ ਹੈ ਜੀ ਇਹ ਵਾਲੇ ਸੂਟ ਦੀ। ਸਾਰੇ ਕਲਰ ਅੱਜ, ਸਾਰੇ ਕਲਰ ਇੱਕ ਤੋਂ ਇੱਕ ਸੋਹਣੇ ਆ ਜੀ ਸਾਰੇ ਸੂਟਾਂ ਦੇ। ਨੈਕਸਟ ਆ ਗਿਆ ਦੇਖੋ ਬਲੈਕ, ਮੂੰਗੀਆ ਗ੍ਰੀਨ ਜੀ ਟੋਨ ਹੈ ਜੀ ਸੂਟ ਦੀ। ਕਈ ਵਾਰੀ ਬਲੈਕ ਹੀ ਲੱਗਦਾ ਹੁੰਦਾ ਦੇਖਣ ਨੂੰ। ਮੂੰਗੀਆ ਗ੍ਰੀਨ ਕਲਰ ਹੈ ਜੀ, ਵੈਸੇ ਸਕਿਨ ਬੇਸ ਹੈ ਤੇ ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ। 1500 ਪ੍ਰਾਈਸ, 1500 ਪ੍ਰਾਈਸ ਦੇ ਵਿੱਚ ਤੁਹਾਨੂੰ ਟਿਸਟਾ ਬ੍ਰਾਂਡ ਦੇ ਸੂਟ ਮਿਲ ਰਹੇ ਆ ਜੀ ਬਟਰ ਕਾਟਨ ਦੇ ਵਿੱਚ। ਨੈਕਸਟ ਆ ਗਿਆ ਮਸਟਰਡ ਕਲਰ। ਫਲਾਵਰ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ। ਜਿਵੇਂ ਦੇ ਮਰਜ਼ੀ ਤੁਸੀਂ ਕੋਈ ਡਿਜ਼ਾਈਨਿੰਗ ਕਰਾ ਕੇ ਸਟਿਚ ਕਰਾ ਲਿਓ, ਕਿਉਂਕਿ ਬ੍ਰਾਂਡ ਦਾ ਸੂਟ ਹੈ, ਨਾ ਤਾਂ ਇਹਨੇ ਖਰਾਬ ਹੋਣਾ, ਇਹ ਗਰਮੀਆਂ ਵੀ ਨਹੀਂ ਖਰਾਬ ਹੋ ਸਕਦਾ, ਅਗਲੀ ਗਰਮੀ ਵੀ ਤੁਸੀਂ ਕੱਢ ਲਓਗੇ, ਐਜ਼ it is he suit ਨੇ ਰਹਿਣਾ। ਮਸਟਰਡ ਕਲਰ ਦੇ ਵਿੱਚ ਗਾਜਰੀ ਜਿਹਾ ਰੰਗ ਆ ਗਿਆ, ਦੇਖੋ ਕਿੰਨਾ ਪਿਆਰਾ, ਸੇਮ ਪ੍ਰਿੰਟ ਦੇ ਵਿੱਚ। ਸੇਮ ਪ੍ਰਿੰਟ ਦੇ ਵਿੱਚ। ਨੈਕਸਟ ਪ੍ਰਿੰਟ ਆ ਗਿਆ ਬਹੁਤ ਸੋਹਣਾ ਗ੍ਰੇ ਕਲਰ। ਗ੍ਰੇ ਕਲਰ ਦੇ ਵਿੱਚ ਸੁਰਮੀ ਗ੍ਰੇ ਕਲਰ।
ਗ੍ਰੇ, ਲਾਈਟ ਜਿਹਾ ਗ੍ਰੇ ਕਲਰ ਹੈ, ਬਹੁਤ ਸੋਹਣਾ। ਤੇ ਇਹਦੇ ਵਿੱਚ ਹੀ ਸੇਮ ਪ੍ਰਿੰਟ ਦੇ ਵਿੱਚ ਹੈਗਾ ਗ੍ਰੀਨ ਕਲਰ। ਗ੍ਰੀਨ ਵੀ ਦੇਖੋ ਤੁਸੀਂ, ਉਵੇਂ ਦਾ ਗ੍ਰੀਨ ਨਹੀਂ ਹੈਗਾ, ਅਲੱਗ ਜਿਹਾ ਹੀ ਗ੍ਰੀਨ ਹੈ, ਬਹੁਤ ਸੋਹਣਾ ਜਿਹਾ ਗ੍ਰੀਨ ਕਲਰ ਹੈ। ਬਹੁਤ ਸੋਹਣੇ ਸਰਦਾਰੀ ਸੂਟ ਟਿਸਟਾ ਬ੍ਰਾਂਡ ਦੇ ਬਟਰ ਕਾਟਨ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ ਕਿਸੇ ਵੀ ਸੂਟ ਨੂੰ, ਵਿਦਆਊਟ ਲਾਈਨਿੰਗ ਬਣਨਗੇ। ਇਹ ਤਾਂ ਥੋੜੇ ਡਾਰਕ ਕਲਰ 'ਚ ਦਿਖਾਏ ਆ, ਹੁਣ ਤੁਹਾਨੂੰ ਬਿਲਕੁਲ ਸੋਬਰ ਸਕਿਨ ਕਲਰ ਦੇ ਵਿੱਚ ਸੂਟ ਦਿਖਾਵਾਂਗੇ। ਪਹਿਲਾ ਸੂਟ ਹੈਗਾ ਅੰਬੀ ਵਾਲਾ ਪ੍ਰਿੰਟ। ਇਹ ਜਿਹੜੇ ਹੁਣ ਤੁਹਾਨੂੰ ਪ੍ਰਿੰਟ ਦਿਖਾਵਾਂਗੇ, ਇਹਨਾਂ 'ਚ ਏਜ ਮੈਟਰ ਨਹੀਂ ਕਰਦੀ, ਜਿਹੜੀ ਮਰਜ਼ੀ ਏਜ ਦੇ ਵਿੱਚ। ਹੁਣ ਜਿਵੇਂ ਇਹ ਵਾਲਾ ਸੂਟ ਹੈ, ਦੇਖੋ ਬੇਸ ਸਕਿਨ ਹੈ ਸੂਟ ਦਾ, ਪਰ ਜੇ ਤਾਂ ਸਕਿਨ ਕਲਰ ਦਾ ਦੁਪੱਟਾ ਲੈ ਕੇ ਵੀ ਇਹਨੇ ਲਾਈਟ ਹੀ ਰਹਿਣਾ। ਜੇ ਆਪਾਂ ਕੋਈ ਡਾਰਕ ਕਲਰ ਨਾਲ, ਮਜੰਟਾ ਵਗੈਰਾ ਨਾਲ, ਜਿਵੇਂ ਥੋੜੇ ਵਾਈਨ ਜਿਹੀ ਟੋਨ 'ਚ ਜਾਂ ਗਾਜਰੀ ਟੋਨ 'ਚ ਆਪਾਂ ਲਗਾ ਲਾਂਗੇ ਉੱਪਰ ਕੋਈ ਦੁਪੱਟਾ ਜਾਂ ਲੇਸ, ਉਹਦੇ ਨਾਲ ਇਹਨੇ ਡਾਰਕ ਬਣ ਜਾਣਾ ਸੂਟ ਨੇ। ਦੇਖੋ ਬਹੁਤ ਪਿਆਰਾ ਸਰਦਾਰੀ ਪ੍ਰਿੰਟ ਅੰਬੀ ਵਾਲਾ, ਜਿਹੜੀ ਮਰਜ਼ੀ ਏਜ ਦੇ ਵਿੱਚ ਆਪਾਂ ਇਹ ਵਾਲਾ ਸੂਟ ਵੀਅਰ ਕਰ ਸਕਦੇ ਹਾਂ। ਦੇਖੋ ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਵਾਂਗੇ। ਨੈਕਸਟ ਹੈਗਾ ਮਸਟਰਡ ਜਿਹਾ ਕਲਰ ਹੈ, ਸੇਮ ਇਸੇ ਪ੍ਰਿੰਟ ਦੇ ਵਿੱਚ ਅੰਬੀ ਵਾਲਾ ਪ੍ਰਿੰਟ ਹੈ। ਦੇਖੋ ਕਿੰਨਾ ਪਿਆਰਾ ਕਲਰ ਹੈ, ਬੇਸ ਸਕਿਨ ਰਹਿਣਾ ਸੂਟ ਦਾ। ਤੇ ਦੁਪੱਟੇ ਜਿਵੇਂ ਆਪਣੇ ਕੋਲ ਜਿਵੇਂ ਮਸਟਰਡ ਆ ਤਾਂਬੇ ਰੰਗਾ ਜਾਂ ਦੁਪੱਟਾ ਹੋਵੇ ਮਸਟਰਡ ਜਿਹੀ ਟੋਨ 'ਚ, ਉਸ ਦੁਪੱਟੇ ਦੇ ਨਾਲ ਵੀ ਚੱਲ ਜਾਣਾ, ਵੈਸੇ ਸਕਿਨ ਦੁਪੱਟੇ ਨਾਲ ਵੀ। ਉਹ ਆਪਣੇ ਤੇ ਡਿਪੈਂਡ ਹੈ ਜੀ ਆਪਾਂ ਕਿਸ ਏਜ ਦੇ ਪਰਪਸ ਦੇ ਲਈ ਲੈਣਾ। ਪਰ ਟਿਸਟਾ ਬ੍ਰਾਂਡ ਦਾ ਸੂਟ ਹੈ, ਬੈਸਟ ਸੂਟ ਹੈ ਜੀ ਅੱਜ ਦੇ ਆਪਣੇ ਸਾਰੇ। ਤੇ ਅੰਬੀ ਵਾਲੇ ਪ੍ਰਿੰਟ ਦੇ ਵਿੱਚ ਹੀ ਇੱਕ ਕਲਰ ਹੋਰ ਹੈ ਆਪਣੇ ਕੋਲ। ਇਹ ਤਾਂ ਕੋਈ ਵੀ ਸੂਟ ਜਿਵੇਂ ਆਪਣੀਆਂ ਮੰਮੀਆਂ ਲਈ ਲੈਣਾ, ਤੁਸੀਂ ਕਿਸੇ ਨੇ ਗਿਫਟ ਕਰਨਾ, ਇਹਨੂੰ ਕੋਈ ਸੂਟ ਨੂੰ ਨਿੰਦ ਨਹੀਂ ਸਕਦਾ ਜੀ, ਇੰਨਾ ਵਧੀਆ ਫੈਬਰਿਕ ਹੈ। ਇਹ ਦੇਖੋ, ਇਹ ਤਿੰਨ ਸੂਟ ਮੈਂ ਇੱਕ ਡਿਜ਼ਾਈਨ 'ਚ ਤੁਹਾਨੂੰ ਤਿੰਨ ਕਲਰ ਦਿਖਾਏ ਆ। ਬੇਸ ਸਕਿਨ ਹੀ ਰਿਹਾ ਸੂਟਾਂ ਦਾ, ਬਸ ਇਹ ਵਾਲਾ ਕਲਰ ਚੇਂਜ ਹੋਈ ਗਿਆ ਜੀ ਸੂਟਾਂ ਦਾ। ਤੇ ਨੈਕਸਟ ਆ ਗਿਆ, ਦੇਖੋ ਕਿੰਨਾ ਪਿਆਰਾ ਪ੍ਰਿੰਟ। ਐਵੇਂ ਦੇ ਸੂਟ ਬਣ ਕੇ ਬੜੇ ਪਿਆਰੇ ਲੱਗਦੇ ਆ। ਸੋਹਣੀ ਪ੍ਰਿੰਟਿੰਗ, ਪੂਰਾ ਸਰਦਾਰੀ ਪ੍ਰਿੰਟ ਹੈ। ਤੁਸੀਂ ਆਪਣੀ ਏਜ ਦੇ ਅਕੋਰਡਿੰਗ ਥੋੜਾ ਸੋਬਰ ਸੂਟ ਲੈਣਾ, ਬੈਸਟ ਸੂਟ ਹੈ ਜੀ ਇਹ, 1500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਅੰਬੀ ਵਾਲਾ, ਦੇਖੋ ਛੋਟੇ ਫੁੱਲਾਂ ਦੇ ਵਿੱਚ ਬਹੁਤ ਸੋਹਣਾ ਅੰਬੀ ਵਾਲੇ ਪ੍ਰਿੰਟ ਦੇ ਵਿੱਚ ਸੂਟ ਇਹ। ਲੁੱਕ ਦੇਖੋ ਸੂਟ ਦੀ, ਪੂਰਾ ਸਰਦਾਰੀ ਸੂਟ ਹੈ ਜੀ। ਦੇਖੋ ਪ੍ਰਿੰਟਿੰਗ ਦੇ ਨਾਲ ਹੀ ਬਹੁਤ ਪਿਆਰੀ ਗ੍ਰੇਸ ਹੈ ਸੂਟ ਦੀ। ਜਿਹਨੇ ਮਰਜ਼ੀ ਤੁਸੀਂ ਹਲਕਾ ਜਿਹਾ ਕੋਈ ਪਰਪਲ ਕਲਰ ਦਾ ਦੁਪੱਟਾ ਜਾਂ ਪਿੰਕ ਦੁਪੱਟਾ ਲੈ ਲਓਗੇ, ਉਹਦੇ ਨਾਲ ਹੀ ਗ੍ਰੇਸ ਆ ਜਾਣੀ। ਵੈਸੇ ਸਕਿਨ ਦੁਪੱਟਾ ਵੀ ਲੈ ਸਕਦੇ ਹੋ, ਬਹੁਤ ਪਿਆਰੀ ਲੁੱਕ ਦੇ ਨਾਲ, ਵਿਦ ਸ਼ਿਪਿੰਗ 1500 ਪ੍ਰਾਈਸ ਦੇ ਨਾਲ।
ਹੁਣ ਦਿਖਾਵਾਂਗੇ ਥੋੜਾ ਜਿਹਾ ਏਜਡ, ਜਿਵੇਂ ਬੀਬੀਆਂ ਲਈ ਸੂਟ ਲੈਣਾ ਹੁੰਦਾ, ਬਜ਼ੁਰਗਾਂ ਲਈ, ਉਹਨਾਂ ਦੇ ਹਿਸਾਬ ਦੇ ਸੂਟ ਦਿਖਾਵਾਂਗੇ ਆਪਾਂ, ਕਿਉਂਕਿ ਆਪਾਂ ਹਰ ਇੱਕ ਏਜ ਦੇ ਲਈ ਸੋਚ ਕੇ ਸੂਟ ਲਿਆਉਣਾ ਹੁੰਦਾ। ਇਹ ਦੇਖੋ, ਛੋਟੀ ਬੂਟੀ ਦੇ ਵਿੱਚ ਹੈ ਜੀ ਸਕਿਨ ਕਲਰ ਦਾ ਸੂਟ, ਬਹੁਤ ਪਿਆਰਾ ਛੋਟੀ ਬੂਟੀ ਦੇ ਵਿੱਚ ਸਕਿਨ ਕਲਰ ਦਾ ਸੂਟ ਹੈ। ਪ੍ਰਾਈਸ ਹੈਗਾ 1500, 1500 ਵਿਦ ਸ਼ਿਪਿੰਗ। ਛੋਟੀ ਬੂਟੀ ਦੇ ਵਿੱਚ ਹੈ, ਬਜ਼ੁਰਗਾਂ ਲਈ ਸੂਟ ਹੈ ਜੀ। ਇਹਦੇ ਵਿੱਚ ਆਪਾਂ ਤੁਹਾਨੂੰ ਇੱਕ ਕਲਰ ਹੋਰ ਦਿਖਾਵਾਂਗੇ, ਕਿਉਂਕਿ ਬਜ਼ੁਰਗਾਂ 'ਚ ਵੀ ਕਈਆਂ ਨੂੰ ਲਾਈਟ ਕਲਰ ਪਸੰਦ ਹੁੰਦੇ, ਕਈਆਂ ਨੂੰ ਡਾਰਕ ਵੀ ਪਸੰਦ ਦੇ ਵਿੱਚ। ਇਹ ਦੇਖੋ, ਹਲਕਾ ਜਿਹਾ ਡਾਰਕ ਕਲਰ ਹੈ, ਬਹੁਤਾ ਵੀ ਡਾਰਕ ਨਹੀਂ ਕਹਿ ਸਕਦੇ, ਹਲਕਾ ਜਿਹਾ ਡਾਰਕ ਫਰੋਜ਼ੀ ਜੀ ਟੋਨ ਤੇ ਹੈ, ਬਿਲਕੁਲ ਡਲ ਜਿਹਾ ਸ਼ੇਡ ਹੈ, ਬਹੁਤ ਪਿਆਰੀ ਪ੍ਰਿੰਟ ਦੇ ਨਾਲ। ਦੇਖੋ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਕਲਰ ਬਹੁਤ ਸੋਹਣਾ ਹੈ ਵਾਲੇ ਸੂਟ ਦਾ। ਤੇ ਇਹਦੇ ਵਿੱਚ ਹੀ ਹੈਗਾ ਕਰੀਮ, ਆਫ ਵਾਈਟ ਕਲਰ ਦੇ ਵਿੱਚ ਹੈ, ਸੇਮ ਪ੍ਰਿੰਟ ਦੇ ਵਿੱਚ, ਛੋਟੀ ਬੂਟੀ ਦੇ ਵਿੱਚ ਹੈ ਜੀ, ਬਹੁਤ ਪਿਆਰੇ। ਕਰੀਮ ਰੰਗ ਦੇ ਵਿੱਚ ਹੈ, ਬਹੁਤ ਪਿਆਰਾ ਸੂਟ। ਹੁਣ ਜਿਵੇਂ ਇਹ ਕਰੀਮ ਹੈ, ਇਹਦੇ ਛੋਟੀ ਬੂਟੀ ਵਾਲਾ, ਇਹ ਤੇ ਕਰੀਮ ਦੁਪੱਟਾ ਲੈ ਲਓਗੇ, ਬਜ਼ੁਰਗਾਂ ਦਾ ਸੂਟ ਬਣ ਜਾਣਾ। ਜੇ ਇਹਦੇ ਨਾਲ ਪਿੰਕ, ਗਾਜਰੀ ਜਾਂ ਮਜੰਟਾ ਦੁਪੱਟਾ, ਉਹਦੇ ਨਾਲ ਕੋਈ ਲੇਸ ਦੀ ਡਿਜ਼ਾਈਨਿੰਗ ਕਰਾ ਲਾਂਗੇ, ਇਹ ਗਰਲੀ ਸੂਟ ਵੀ ਬਣ ਸਕਦਾ ਜੀ। ਦੇਖੋ ਕਿੰਨਾ ਪਿਆਰਾ। ਪ੍ਰਾਈਸ ਹੈਗਾ 1500, 1500 ਪ੍ਰਾਈਸ ਅੱਜ ਦੀ ਸਾਰੀ ਵੀਡੀਓ ਦਾ। ਟਿਸਟਾ ਬ੍ਰਾਂਡ ਦੇ ਬਟਰ ਕਾਟਨ ਦੇ ਸੂਟ ਇਹ ਤਾਂ ਦਿਖਾਏ ਆ ਤੁਹਾਨੂੰ। ਤੇ ਹੁਣ ਕੱਢਦੇ ਆਪਾਂ ਆਪਣਾ ਲੱਕੀ ਵਿਨਰ। ਸਭ ਤੋਂ ਜ਼ਿਆਦਾ ਕਮੈਂਟ ਮਿਲੇ ਆਪਾਂ ਨੂੰ, ਜਿਹੜੀ ਆਪਾਂ ਨੇ ਵੀਡੀਓ ਪਾਈ ਸੀਗੀ 27 ਨੂੰ ਵੀਡੀਓ ਪਾਈ ਹੈ, 27 ਮਈ ਨੂੰ ਰੀਵਾ ਬ੍ਰਾਂਡ ਦੇ ਸੂਟ ਪਾਏ ਸੀਗੇ ਆਪਾਂ, ਲੀਲਨ ਕਾਟਨ ਦੇ ਵਿੱਚ ਪ੍ਰਿੰਟ ਸੂਟ, ਤੇ ਉਹਨਾਂ ਦੇ ਵਿੱਚ ਆਪਾਂ ਨੂੰ ਸਭ ਤੋਂ ਜ਼ਿਆਦਾ ਕਮੈਂਟ ਮਿਲੇ ਜੀ, 755 ਕਮੈਂਟ ਮਿਲੇ ਆ। ਪਹਿਲਾਂ ਤਾਂ thank you ਜਿਨ੍ਹਾਂ ਜਿਨ੍ਹਾਂ ਨੇ ਕਮੈਂਟ ਕਰਿਆ। ਤੇ ਹੁਣ ਆਪਾਂ ਇਹਨਾਂ ਦੇ ਵਿੱਚੋਂ ਹੀ ਆਪਣੇ ਕੱਢਾਂਗੇ ਕਮੈਂਟ। ਦੇਖੋ, ਇਹ ਪਹਿਲਾਂ ਆਪਾਂ ਨੂੰ ਸਾਰੇ ਕਮੈਂਟ ਹੀ ਖੋਲ ਲੈਂਦੇ ਆ, ਕਿਉਂਕਿ ਕਾਫੀ ਜ਼ਿਆਦਾ ਅੱਜ ਆਪਾਂ ਸਕਰੋਲ ਵੀ ਦੋ ਦੋ ਤਿੰਨ ਵਾਰੀ ਨਹੀਂ ਕਰਾਂਗੇ, ਵੱਧ ਕਰਾਂਗੇ, ਕਿਉਂਕਿ ਨੀਚੇ ਕਾਫੀ ਕਮੈਂਟ ਰਹਿ ਜਾਂਦੇ ਆ। ਫਿਰ ਪਹਿਲਾਂ ਆਪਾਂ ਸਾਰੇ ਖੋਲ ਲੈਣੇ ਆ। ਪਿਛਲੀ ਵਾਰੀ 490 ਸਮਥਿੰਗ ਸੀਗੇ, ਇਸ ਵਾਰੀ 755। ਮੈਨੂੰ ਉਮੀਦ ਹੈ ਵੀ ਅਗਲੀ ਵਾਰੀ ਆਪਾਂ 1000 ਕ੍ਰਾਸ ਕਰ ਜਾਣਾ ਕਮੈਂਟ ਦੇ ਵਿੱਚੋਂ। ਦੇਖੋ, ਮੇਰੇ ਕੌਨਫੀਡੈਂਸ ਨਾ ਤੁਸੀਂ ਤੋੜਿਓ ਵੀ 750 ਤੋਂ 755 ਸੌ ਆਪਾਂ ਘੱਟ ਹੋ ਜਾਈਏ, ਵੱਧ ਕੇ ਹੀ ਚੱਲਿਓ। ਦੇਖੋ, ਆਪਾਂ ਪਹਿਲਾਂ ਸਾਰੇ ਖੋਲ ਲੈਂਦੇ ਆ। ਇਹਨਾਂ ਨੂੰ ਥੋੜਾ ਟਾਈਮ ਵੀ ਲੱਗਦਾ ਖੋਲਣ ਨੂੰ।
ਪੂਰਾ ਆਪਾਂ ਨੀਚੇ ਤੱਕ ਖੋਲ੍ਹ ਲੈਣਾ ਸਾਰਿਆਂ ਨੂੰ। ਇਹ ਖੁੱਲ੍ਹ ਗਏ ਸਾਰੇ, ਹੁਣ ਆਪਾਂ ਫੇਰ ਉੱਪਰ ਚਲੇ ਜਾਣਾ। ਬਹੁਤ ਪਿਆਰਾ। ਇਹ ਦੇਖੋ ਸਾਰਾ। ਬਸ ਹੁਣ ਆ ਗਏ ਆਪਾਂ ਉੱਪਰ ਸਾਰਾ। ਹੁਣ ਆਪਾਂ ਪੰਜ ਵਾਰੀ ਸਕਰੋਲ ਕਰਾਂਗੇ ਜੀ ਇਹਨੂੰ। ਇਹ ਆਇਆ ਜੀ ਆਪਣਾ ਕੌਰ BK121। ਕਾਫੀ ਸਾਰੇ ਕਮੈਂਟ ਕਰਦੇ ਆ ਜੀ ਇਹ ਮੈਨੂੰ। ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਨੂੰ ਮਿਲਿਆ ਆਪਣਾ ਇਹ ਪਿੰਕ ਕਲਰ ਦਾ ਕਾਟਨ ਦਾ ਸੂਟ, ਆਲ ਓਵਰ ਸੂਟ ਹੈ ਜੀ ਇਹ, ਤੇ ਪਿਓਰ ਦੇ ਦੁਪੱਟੇ ਦੇ ਨਾਲ ਸੂਟ ਆਪਣਾ। ਜਦੋਂ ਤੁਸੀਂ ਮੇਰਾ ਵੀਡੀਓ ਦੇਖੀ ਹੈ, ਉਹਦੇ ਵਿੱਚ ਤੁਸੀਂ ਆਪਣਾ ਇਹ ਦੇਖਿਆ, ਆਪਣਾ ਭੇਜ ਕੇ ਮੈਨੂੰ ਲਿੰਕ, ਆਪਣਾ ਫੁੱਲ ਐਡਰੈਸ ਭੇਜ ਕੇ ਆਪਣਾ ਸੂਟ ਮੰਗਵਾ ਲਿਓ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ। ਕੀ ਪਤਾ ਹੁੰਦਾ ਸੈਟਰਡੇ ਨੂੰ ਅਗਲੇ ਨੂੰ ਤੁਹਾਡਾ ਹੀ ਗਿਫਟ ਨਿਕਲ ਜਾਵੇ, ਕਿਉਂਕਿ ਬਹੁਤ ਸੋਹਣਾ ਸੂਟ ਭੇਜਦੇ ਆ ਜੀ ਆਪਣਾ ਸੀਜ਼ਨ ਦੇ ਅਕੋਰਡਿੰਗ ਆਪਾਂ ਤੁਹਾਡੇ ਲਈ। ਤੇ ਵੀਡੀਓ ਦੇਖਣ ਲਈ thank you, thank you very much.